ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਦਰਸ਼ਨ ਕਰਾਉਣ ਲੱਗਿਆ ਗੁਰਦੁਆਰਾ ਘੇਰਾ ਸਾਹਿਬ ਦੇ ਕਿਉਂਕਿ 10ਵੀਂ ਪਾਸ਼ਾਹੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਆਏ ਸੋ ਇਹ ਅਸਥਾਨ ਸਰ ਘਣੇ ਵਾਲ ਵਿੱਚ ਸਥਿਤ ਹੈ ਸੋ ਅੱਜ ਤੁਹਾਨੂੰ ਇਸ ਗੁਰੂ ਘਰ ਦੇ ਦਰਸ਼ਨ ਕਰਾਉਣਾ ਤੇ ਦੱਸਦਾ ਇਥੋਂ ਦੇ ਇਤਿਹਾਸ ਬਾਰੇ ਇਹ ਹੈ ਜੀ ਇਤਿਹਾਸਿਕ ਸਥਾਨ ਸ੍ਰੀ ਘੇਰਾ ਸਾਹਿਬ ਇਸ ਪਵਿੱਤਰ ਸਥਾਨ ਦਾ ਇਤਿਹਾਸ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਆਨੰਦਪੁਰ ਸਾਹਿਬ ਛੱਡਣ ਤੋਂ ਲੈ ਕੇ ਸ੍ਰੀ ਮੁਕਤਸਰ ਸਾਹਿਬ ਖਦਰਾਵਾਂ ਦੇ ਢੀਟ ਨੀਟਾਪ ਦੇ ਸਫਰ ਨਾਲ ਜੁੜਿਆ ਹੋਇਆ ਹੈ ਆਪ ਜੀ ਚਮਕੌਰ ਸਾਹਿਬ ਸ੍ਰੀ ਮਾਸੀਵਾੜਾ ਸਾਹਿਬ ਤੋਂ ਪਿੰਡ ਕੁਲਾਰ ਲਲਕਲਾਂ ਕਟਾਣਾ ਸਾਹਿਬ ਰਾਮਪੁਰ ਪਿੰਡ ਕਨੇਜ ਤੋਂ ਹੁੰਦੇ ਹੋਏ 13 ਪੋ ਸੰਮਤ 1761 ਮੁਤਾਬਕ 27 ਦਸੰਬਰ 1704 ਨੂੰ ਸਾਨੇਵਾਲ ਦੇ ਇਤਿਹਾਸਕ ਸਥਾਨ ਸ੍ਰੀ ਦਮਦਮਾ ਸਾਹਿਬ ਤੇ ਪੁੱਜ ਕੇ ਇੱਕ ਕਰੀ ਦੇ ਦਰਖਤ ਦੀ ਜੜ ਨਾਲ ਢੋ ਲਾ ਲਈ ਦਮਦਮਾ ਦੇ ਸਥਾਨ ਤੋਂ ਇੱਕ ਬੰਦੇ ਰਾਹੀਂ ਪਿੰਡ ਦੀ ਪੰਚਾਇਤ ਨੂੰ ਬੁਲਾਇਆ ਪਰ ਕੋਈ ਵੀ ਬੰਦਾ ਨਾ ਆਇਆ ਤੇ ਕਿਹਾ ਇੱਥੇ ਕੋਈ ਪੰਚਾਇਤ ਨਹੀਂ ਹੈ ਗੁਰੂ ਜੀ ਦੇ ਬਚਨ ਹੋਏ ਅੱਗੇ ਵੀ ਨਹੀਂ ਹੋਵੇਗੀ ਆਪ ਜੀ ਨੇ ਦਮਦਮਾ ਦਾ ਸਹਿਬ ਵਾਲੇ ਸਥਾਨ ਤੋਂ ਚਾਲੇ ਪਾ ਦਿੱਤੇ ਪਰਾਪ ਜੀ ਅਜੇ ਥੋੜੇ ਹੀ ਦੂਰ ਗਏ ਸੀ ਕਿ ਨਗਰ ਦੀਆਂ ਕੁਝ ਸੰਗਤਾਂ ਨੇ ਆ ਕੇ ਘੇਰਾ ਪਾ ਲਿਆ ਜਿੱਥੇ ਕਿ ਇਹ ਪਵਿੱਤਰ ਸਥਾਨ ਘੇਰਾ ਸਾਹਿਬ ਹੈ ਗੁਰੂ ਜੀ ਨੇ ਰੋਕ ਕੇ ਗੁਰੂ ਜੀ ਤੋਂ ਖਿਵਾ ਮੰਗੀ ਤੇ ਗੁਰੂ ਜੀ ਦੀ ਖੂਬ ਸੇਵਾ ਕੀਤੀ ਗੁਰੂ ਜੀ ਦੇ ਬਚਨ ਹੋਏ ਕਿ ਤੁਸਾਂ ਨੇ ਰੱਖ ਲਈ ਧਰਮੀ ਬੰਦੇ ਇੱਥੇ ਇਨਸਾਫ ਕਰਿਆ ਕਰਨਗੇ ਇਹਨਾਂ ਬਚਨਾਂ ਦਾ ਅਸਰ ਅਜੇ ਵੀ ਹੈ ਪੰਚਾਇਤ ਬਣਦੀ ਹੈ ਪਰ ਜੁੜਦੀ ਨਹੀਂ ਕੁਝ ਸਿਆਣੇ ਲੋਕ ਇਨਸਾਫ ਕਰਦੇ ਹਨ ਗੁਰੂ ਜੀ ਨੂੰ ਘੇਰਾ ਪਾਉਣ ਕਰਕੇ ਇਸ ਸਥਾਨ ਦਾ ਨਾਮ ਘੇਰਾ ਸਹਿ ਪਿਆ ਸੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਘੇਰਾ ਸਾਹਿਬ ਦੇ ਇਹ ਗੁਰਦੁਆਰਾ ਸਾਹਿਬ ਸ਼ਹਿਰ ਸਾਨੇਵਾਲ ਵਿਖੇ ਸੁਸ਼ੋਭਤ ਹੈ ਐਸਵੀ ਜੋ ਵੀ ਇਸ ਸੰਗੇ ਉਤਰਾਸ ਕਰਦੇ ਨੇ ਉਹ ਤੇ ਉਸ ਨੇ ਹੀ ਜਰਦ ਪਿਆਰ ਹੋ ਗਿਆ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਭਾਵੇਂ ਦੇਖਣ ਨੂੰ ਛੋਟੀ ਲੱਗਦੀ ਹੈ ਪਰ ਇਸ ਸਥਾਨ ਦਾ ਇਤਿਹਾਸ ਬਹੁਤ ਵੱਡਾ ਹੈ ਸੋ ਆਪ ਜੀ ਵੀ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਨੇ ਤੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ